ਤੇ ਮੋਹਾਲੀ ਦੀ ਫੇਜ਼ 5 ਦੀ ਘਟਨਾ ਹੈ, ਜਿੱਥੇ ਕਿ ਕੁੜੀ ਤੇ ਸ਼ਰੇਆਮ ਤਲਵਾਰ ਦੇ ਨਾਲ ਹਮਲਾ ਕੀਤਾ ਗਿਆ ਹੈ। ਮੋਹਾਲੀ ਦੇ ਵਿੱਚ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਕੁੜੀ ਤੇ ਸ਼ਰੇਆਮ ਤਲਵਾਰ ਨਾਲ ਹਮਲਾ ਕਰਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਦੱਸਦੇ ਕਿ ਤੇਜ਼ਧਾਰ ਹਥਿਆਰ ਦੇ ਨਾਲ ਕੁੜੀ ਦਾ ਕਤਲ ਕੀਤਾ ਗਿਆ ਹੈ। ਸ਼ਰੇਆਮ ਭਰੇ ਬਾਜ਼ਾਰ ਦੇ ਵਿੱਚ ਇਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਲਗਾਤਾਰ ਕਈ ਵਾਰ ਜਿਹੜੇ ਨੇ ਤਲਵਾਰਾਂ ਦੇ ਨਾਲ ਲੜਕੀ ਦੇ ਉੱਪਰ ਕੀਤੇ ਗਏ। ਮੋਹਾਲੀ ਦੀ ਫੇਜ਼ 5 ਮਾਰਕੀਟ ਦੀ ਘਟਨਾ ਹੈ। ਪੰਜਾਬ ਦੇ ਵਿੱਚ ਲਗਾਤਾਰ ਹੋ ਰਹੇ ਅਜਿਹੀ ਘਟਨਾਵਾਂ ਦੇ ਕਰਕੇ ਪ੍ਰਸ਼ਾਸਨ ਤੇ ਸਵਾਲ ਖੜੇ ਹੋਏ ਨਜ਼ਰ ਆ ਰਹੇ ਨੇ। ਤੇ ਇਸ ਤਰ੍ਹਾਂ ਹਥਿਆਰਾਂ ਦੇ ਨਾਲ ਕੁੜੀ ਦਾ ਕਤਲ ਕੀਤਾ ਗਿਆ ਹੈ ਨੌਜਵਾਨ ਦੇ ਵੱਲੋਂ। ਮੋਹਾਲੀ ਦੀ ਫੇਜ਼ 5 ਮਾਰਕੀਟ ਦੀ ਘਟਨਾ ਦੱਸੀ ਜਾ ਰਹੀ ਹੈ। ਪੁਲਿਸ ਨੇ ਕਿਹਾ ਕਿ ਪ੍ਰੇਮ ਸੰਬੰਧਾਂ ਦੇ ਕਰਕੇ ਇਹ ਕਤਲ ਕੀਤਾ ਗਿਆ ਹੈ। ਲਗਾਤਾਰ ਕਈ ਵਾਰ ਜਿਹੜੇ ਨੇ ਤਲਵਾਰ ਦੇ ਨਾਲ ਕੁੜੀ ਦੇ ਉੱਪਰ ਕੀਤੇ ਗਏ ਨੇ। ਜਦੋਂ ਪੁਲਿਸ ਦੇ ਵੱਲੋਂ ਉਸ ਨੂੰ ਹਸਪਤਾਲ ਪਹੁੰਚਾਇਆ ਗਿਆ ਤਾਂ ਉੱਥੇ ਉਸ ਦੀ ਮੌਤ ਹੋ ਚੁੱਕੀ ਹੈ। ਹਥਿਆਰ ਦੇ ਨਾਲ ਕੁੜੀ ਦਾ ਕਤਲ ਕੀਤਾ ਗਿਆ ਹੈ। ਮੋਹਾਲੀ ਦੀ ਫੇਜ਼ 5 ਮਾਰਕੀਟ ਦੀ ਇਹ ਘਟਨਾ ਸਾਹਮਣੇ ਆਈ ਹੈ, ਜਿੱਥੇ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਨੌਜਵਾਨ ਦੇ ਵੱਲੋਂ ਇੱਕ ਮਹਿਲਾ ਦੇ ਉੱਪਰ ਵਾਰ ਕੀਤਾ ਗਿਆ ਹੈ। ਮਹਿਲਾ ਦੀ ਪਛਾਣ ਜਿਹੜੀ ਹੈ 31 ਸਾਲਾਂ ਦੇ ਵਜੋਂ ਹੋਈ ਹੈ। ਦੱਸਦੇ ਕਿ 31 ਸਾਲਾਂ ਦੀ ਇਹ ਮਹਿਲਾ ਸੀ ਤੇ ਕੁੜੀ ਤੇ ਸ਼ਰੇਆਮ ਜਿਹੜਾ ਹੈ ਹਮਲਾ ਕੀਤਾ ਗਿਆ ਹੈ। ਤੇਜ਼ਧਾਰ ਹਥਿਆਰਾਂ ਦੇ ਨਾਲ ਲਗਾਤਾਰ ਕਈ ਵਾਰ ਜਿਹੜੇ ਨੇ ਇਸ ਕੁੜੀ ਦੇ ਉੱਪਰ ਕੀਤੇ ਗਏ ਨੇ। ਪੁਲਿਸ ਨੇ ਕਿਹਾ ਹੈ ਕਿ ਪ੍ਰੇਮ ਸੰਬੰਧਾਂ ਦੇ ਕਰਕੇ ਇਸ ਦਾ ਕਤਲ ਕੀਤਾ ਗਿਆ ਹੈ ਤੇ ਮੁਲਜ਼ਮ ਜਿਹੜਾ ਹੈ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮੋਹਾਲੀ ਫੇਜ਼ 5 ਦੀ ਇਹ ਘਟਨਾ ਹੈ। ਜਦੋਂ ਲੋਕਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ, ਪੁਲਿਸ ਮੌਕੇ ਤੇ ਪਹੁੰਚਦੀ ਹੈ ਤੇ ਕੁੜੀ ਨੂੰ ਹਸਪਤਾਲ ਲੈ ਕੇ ਜਾਂਦੀ ਹੈ, ਪਰ ਉਸ ਦੀ ਜਾਨ ਜਿਹੜੀ ਹੈ ਨਹੀਂ ਬਚ ਪਾਈ। ਕੁੜੀ ਦੀ ਮੌਤ ਹੋ ਚੁੱਕੀ ਹੈ। ਕੁੜੀ ਤੇ ਸ਼ਰੇਆਮ ਤਲਵਾਰਾਂ ਦੇ ਨਾਲ ਹਮਲਾ ਕੀਤਾ ਗਿਆ ਹੈ। ਮੋਹਾਲੀ ਦੇ ਫੇਜ਼ 5 ਦੀ ਜਿਹੜੀ ਮਾਰਕੀਟ ਹੈ ਉਸ ਦੇ ਵਿੱਚ ਇਹ ਘਟਨਾ ਵਾਪਰੀ ਹੈ। ਸ਼ਰੇਆਮ ਮੁਲਜ਼ਮ ਦੇ ਵੱਲੋਂ ਮਹਿਲਾ ਦੇ ਉੱਪਰ ਵਾਰ ਕੀਤਾ ਗਿਆ ਹੈ। ਮੋਹਾਲੀ ਦੀ ਫੇਜ਼ 5 ਮਾਰਕੀਟ ਦੀ ਘਟਨਾ।
ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਕੁਲਵੀਰ ਦੀਵਾਨ ਜੁੜ ਚੁੱਕੇ ਨੇ। ਕੁਲਵੀਰ, ਮੋਹਾਲੀ ਦੇ ਵਿੱਚ ਇਸ ਤਰੀਕੇ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਸ਼ਰੇਆਮ ਬੀਚ ਬਾਜ਼ਾਰ ਦੇ ਵਿੱਚ ਉਸ ਕੁੜੀ ਦਾ ਤਲਵਾਰਾਂ ਦੇ ਨਾਲ ਕਤਲ ਕੀਤਾ ਗਿਆ ਹੈ।
ਦੇਖੋ, ਬਿਲਕੁਲ ਇਸ ਵੇਲੇ ਆਰੋਪੀ ਜਿਹੜਾ ਹੈਗਾ ਉਹ ਗ੍ਰਿਫਤਾਰ ਕਰ ਲਿਆ ਹੈ ਪੁਲਿਸ ਨੇ ਤੇ ਇਸ ਕਤਲ ਦੇ ਪਿੱਛੇ ਕੀ ਕਾਰਨ ਨੇ, ਉਹ ਉਹਨਾਂ ਦਾ ਪਤਾ ਲਗਾਉਣ ਦੀ ਕੋਸ਼ਿਸ਼ ਜਿਹੜੀ ਹੈਗੀ ਉਹ ਪੁਲਿਸ ਕਰ ਰਹੀ ਹੈ। ਪਰੰਤੂ ਇੰਨਾ ਜ਼ਰੂਰ ਹੈ ਕਿ ਜਿਸ ਤਰ੍ਹਾਂ ਦੇ ਨਾਲ ਇਹ ਕਤਲ ਕੀਤਾ ਗਿਆ ਹੈ, ਇਹ ਸੀਸੀਟੀਵੀ ਕੈਮਰੇ ਦੇ ਵਿੱਚ ਜਿਹੜੀ ਫੁਟੇਜ ਕੈਦ ਹੋਈ ਹੈ, ਉਸ ਦੇ ਵਿੱਚ ਸਰੇਆਮ ਦਿਖ ਰਿਹਾ ਹੈ ਕਿ ਉਹ ਮੁੰਡਾ ਜਿਹੜਾ ਹੈਗਾ ਉਹ ਕੁੜੀ ਦੇ ਇੰਤਜ਼ਾਰ ਦੇ ਵਿੱਚ ਖੜਾ ਹੁੰਦਾ ਪਹਿਲਾਂ, ਜਿੱਦਾਂ ਹੀ ਕੁੜੀ ਜਿਹੜੀ ਹੈਗੀ ਹੈ ਉਹ ਆਂਦੀ ਹੈ ਤਾਂ ਉਸਦੇ ਉੱਤੇ ਤੇਜ਼ ਧਾਰ ਹਥਿਆਰ ਦੇ ਨਾਲ ਕਈ ਵਾਰ ਕਰਦਾ ਹੈ ਤੇ ਉਸਦੀ ਜਾਨ ਜਿਹੜੀ ਹੈਗੀ ਉਹ ਚਲੀ ਜਾਂਦੀ ਹੈ। ਇਸ ਤੋਂ ਇਹ ਪਤਾ ਲੱਗਦਾ ਹੈ ਕਿ ਮੁੰਡਾ ਜਿਹੜਾ ਹੈਗਾ ਉਹ ਕੁੜੀ ਦਾ ਪਹਿਲਾਂ ਕਿਤੇ ਨਾ ਕਿਤੇ ਜਾਣਕਾਰ ਕਰਿਆ ਹੋਵੇਗਾ। ਪੁਲਿਸ ਨੇ ਗ੍ਰਿਫਤਾਰ ਕੀਤਾ ਹੈ। ਕਾਰਨ ਲੱਭਣ ਦੀ ਕੋਸ਼ਿਸ਼ ਜਿਹੜੀ ਹੈ ਉਹ ਪੁਲਿਸ ਕਰ ਰਹੀ ਹੈ ਤੇ ਇਨਵੈਸਟੀਗੇਸ਼ਨ ਜਿਹੜੀ ਹੈਗੀ ਹੈ ਉਹ ਚੱਲ ਰਹੀ ਹੈ। ਜਿਸ ਤਰ੍ਹਾਂ ਦੇ ਨਾਲ ਇਹ ਹਮਲਾ ਜਿਹੜਾ ਹੈਗਾ ਉਹ ਕੀਤਾ ਗਿਆ ਸੀ, ਨਕਾਬਪੋਸ਼ ਜਿਹੜਾ ਯੁਵਕ ਸੀ ਆਰੋਪੀ, ਉਹ ਮੌਕੇ ਤੋਂ ਫਰਾਰ ਹੋ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੂੰ ਲੋਕਾਂ ਨੇ ਸੂਚਿਤ ਕੀਤਾ ਤੇ ਪੁਲਿਸ ਜਿਹੜੀ ਹੈਗੀ ਉਸ ਘਾਇਲ ਅਵਸਥਾ ਵਿੱਚ ਉਸ ਕੁੜੀ ਨੂੰ ਹਸਪਤਾਲ ਲੈ ਕੇ ਆਈ ਤੇ ਹਸਪਤਾਲ ਦੇ ਵਿੱਚ ਉਸ ਕੁੜੀ ਦੀ ਮੌਤ ਹੋ ਜਾਂਦੀ ਹੈ। ਹੁਣ ਇਸ ਦੇ ਪਿੱਛੇ ਕੀ ਕਾਰਨ ਰਹੇ ਨੇ ਇਸ ਕਤਲ ਦੇ ਪਿੱਛੇ, ਇਹ ਅਜੇ ਜਾਂਚ ਦਾ ਵਿਸ਼ਾ ਹੈ, ਕਿਉਂਕਿ ਪੁਲਿਸ ਜਿਹੜੀ ਹੈਗੀ ਹੈ ਉਹ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰ ਇਸ ਕੁੜੀ ਦਾ ਕਤਲ ਜਿਹੜਾ ਹੈਗਾ ਉਹ ਕਿਉਂ ਕੀਤਾ ਗਿਆ ਤੇ ਕੁੜੀ ਦੀ ਪਹਿਚਾਣ ਜਿਹੜੀ ਹੈਗੀ ਹੈ ਉਹ ਹੋਈ ਹੈ ਕਿ ਉਹ ਇੱਕ ਬੈਂਕ ਦੇ ਵਿੱਚ ਕਾਲ ਸੈਂਟਰ ਵਿੱਚ ਕੰਮ ਕਰਦੀ ਸੀ ਤੇ ਆਪਣੇ ਕੰਮ ਤੇ ਉਸ ਵੇਲੇ ਜਾ ਰਹੀ ਸੀ ਜਦੋਂ ਇਹ ਘਟਨਾ ਹੋਈ। ਪਰੰਤੂ ਇੰਨਾ ਜ਼ਰੂਰ ਕਿਹਾ ਜਾ ਸਕਦਾ ਕਿ ਜਿਸ ਤਰ੍ਹਾਂ ਦੇ ਨਾਲ
ਪਰ ਕੁਲਵੀਰ, ਮੋਹਾਲੀ ਦੇ ਵਿੱਚ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ ਹੈ, ਪ੍ਰਸ਼ਾਸਨਿਕ ਸ਼ਹਿਰ ਮੰਨਿਆ ਜਾਂਦਾ ਹੈ ਚੰਡੀਗੜ੍ਹ, ਮੋਹਾਲੀ, ਜਿੱਥੇ ਕਿ ਇੰਨੀ ਸਿਕਿਉਰਿਟੀ ਹੁੰਦੀ ਹੈ, ਵੱਡੇ ਵੱਡੇ ਕੰਮ ਜਿਹੜੇ ਨੇ ਸਰਕਾਰੀ ਕੰਮ ਹੁੰਦੇ ਨੇ, ਲੋਕ ਰਹਿੰਦੇ ਨੇ, ਤੇ ਇਸ ਦੇ ਕਰਕੇ ਜਦੋਂ ਉਸ ਸ਼ਹਿਰ ਦੇ ਵਿੱਚ ਇਸ ਤਰੀਕੇ ਦੀ ਘਟਨਾ, ਉਹ ਵੀ ਸ਼ਰੇਆਮ ਮਾਰਕੀਟ ਦੇ ਵਿੱਚ ਹੋ ਸਕਦੀ ਹੈ, ਫਿਰ ਲੋਕਲ ਏਰੀਆ ਦੀ ਆਪਾਂ ਕੀ ਗੱਲ ਕਰ ਸਕਦੇ ਹਾਂ? ਉੱਥੇ ਦੀ ਸਿਕਿਉਰਿਟੀ ਤੇ ਤਾਂ ਬੜਾ ਸਵਾਲ ਖੜਾ ਹੋ ਰਿਹਾ ਹੈ, ਲਾਅ ਐਂਡ ਆਰਡਰ ਤੇ ਸਵਾਲ ਖੜਾ ਹੋ ਰਿਹਾ ਹੈ।
ਦੇਖੋ, ਬਿਲਕੁਲ, ਕਿਉਂਕਿ ਮੋਹਾਲੀ ਦੀ ਇਹ ਘਟਨਾ ਹੈ ਤੇ ਚੰਡੀਗੜ੍ਹ ਜਿਹੜਾ ਹੈਗਾ ਉਹ ਪੰਜਾਬ ਦੀ ਰਾਜਧਾਨੀ ਹੈ, ਜਿੱਥੇ ਸਾਰੀ ਸਰਕਾਰ ਬੈਠਦੀ ਹੈ ਤੇ ਜਿਸ ਤਰ੍ਹਾਂ ਦੇ ਨਾਲ ਸਰੇਆਮ ਸੜਕ ਦੇ ਉੱਤੇ ਕਤਲ ਕੀਤਾ ਗਿਆ, ਨਿਸ਼ਚਿਤ ਤੌਰ ਤੇ ਕਿਤੇ ਨਾ ਕਿਤੇ ਇਹ ਦਰਸਾਉਂਦਾ ਹੈ ਕਿ ਕਾਨੂੰਨ ਵਿਵਸਥਾ ਨੂੰ ਲੈ ਕੇ ਸਰਕਾਰ ਨੂੰ ਕੜੇ ਕਦਮ ਚੁੱਕਣੇ ਪੈਣਗੇ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਕੁੜੀ ਨੂੰ ਸਰੇਆਮ ਵੱਢਿਆ ਗਿਆ ਹੈ, ਕਿਸੇ ਤਰ੍ਹਾਂ ਦਾ ਖੌਫ ਜਿਹੜਾ ਹੈਗਾ ਆਰੋਪੀ ਦੇ ਦਿਲ ਦੇ ਵਿੱਚ ਨਹੀਂ ਸੀ ਕਾਨੂੰਨ ਵਿਵਸਥਾ ਦਾ। ਇਸੇ ਕਰਕੇ ਉਸਨੇ ਇਤਨੀ ਹਿੰਮਤ ਜਿਹੜੀ ਹੈਗੀ ਉਹ ਕੀਤੀ ਤੇ ਜਿਹੜੀਆਂ ਤਸਵੀਰਾਂ ਸਾਹਮਣੇ ਆਈਆਂ ਨੇ ਨਿਸ਼ਚਿਤ ਤੌਰ ਤੇ ਕਾਫੀ ਜ਼ਿਆਦਾ ਵਿਚਲਿਤ ਕਰਨ ਵਾਲੀਆਂ ਨੇ। ਜਿਸ ਤਰ੍ਹਾਂ ਦੇ ਨਾਲ ਤੇਜ਼ਧਾਰ ਹਥਿਆਰ ਦੇ ਨਾਲ ਉਸਦੇ ਉੱਤੇ ਸਰੇਆਮ ਸੜਕ ਦੇ ਉੱਤੇ ਇੱਕ ਤੋਂ ਬਾਅਦ ਇੱਕ ਕਈ ਹਮਲੇ ਜਿਹੜੇ ਹੈਗੇ ਨੇ ਕੀਤੇ ਗਏ ਨੇ। ਨਿਸ਼ਚਿਤ ਤੌਰ ਤੇ ਕਿਤੇ ਨਾ ਕਿਤੇ ਕਾਨੂੰਨ ਦਾ ਡਰ ਜਿਹੜਾ ਹੈਗਾ ਆਰੋਪੀ ਨੂੰ ਨਹੀਂ ਸੀ, ਪਰੰਤੂ ਇੱਕ ਮੈਸੇਜ ਜ਼ਰੂਰ ਦੇਣਾ ਹੋਵੇਗਾ ਸਰਕਾਰ ਨੂੰ, ਇਸ ਤਰ੍ਹਾਂ ਦੇ ਜਿਹੜੇ ਗੁੰਡਾ ਤੱਤਵ ਨੇ ਉਹਨਾਂ ਦੇ ਉੱਤੇ ਲਗਾਮ ਲਗਾਉਣ ਵਾਸਤੇ ਕਿਤੇ ਨਾ ਕਿਤੇ ਕੜੇ ਕਦਮ ਜਿਹੜੇ ਹੈਗੇ ਉਹ ਚੁੱਕਣੇ ਪੈਣਗੇ ਤਾਂ ਕਿ ਇਸ ਤਰ੍ਹਾਂ ਦੀ ਹਿੰਮਤ ਜਿਹੜੇ ਨਾ ਕਰ ਸਕਣ। ਜੀ।
ਜੀ ਕੁਲਵੀਰ, ਤੇ ਕਿਤੇ ਨਾ ਕਿਤੇ ਜਿਹੜਾ ਸੀਸੀਟੀਵੀ ਸਾਡੇ ਸਾਹਮਣੇ ਆਈ ਹੈ, ਸੀਸੀਟੀਵੀ ਦੇ ਵਿੱਚ ਵੀ ਸਾਫ਼ ਨਜ਼ਰ ਆ ਰਿਹਾ ਹੈ ਕਿ ਜਦੋਂ ਉਹ ਕੁੜੀ ਤੇ ਵਾਰ ਕਰ ਰਿਹਾ ਹੈ, ਉਸ ਵੇਲੇ ਕਈ ਲੋਕ ਉੱਥੇ ਮੌਜੂਦ ਨੇ, ਕਈ ਲੋਕ ਉਸ ਦੇ ਨਾਲ ਗੁਜ਼ਰ ਰਹੇ ਨੇ ਉਸ ਦੇ ਨਾਲ ਤੋਂ ਹੀ। ਤੇ ਜਿਹੜਾ ਹੈ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਵੱਲੋਂ ਕਿਸ ਤਰੀਕੇ ਦੇ ਸਿਕਿਉਰਿਟੀ ਕੈਮਰਾਜ਼ ਲਗਾਏ ਜਾਣ ਤੇ ਬਾਅਦ ਵੀ ਉਹ ਬੇਖੌਫ ਨਜ਼ਰ ਆ ਰਿਹਾ ਹੈ। ਇਸ ਤਰੀਕੇ ਦੇ ਜਿਹੜੇ ਮੁਲਜ਼ਮ ਨੇ, ਉਹਨਾਂ ਦੇ ਉੱਪਰ ਕਾਰਵਾਈ ਕਿਸ ਤਰੀਕੇ ਦੀ ਕਰਨੀ ਚਾਹੀਦੀ ਹੈ? ਪ੍ਰਸ਼ਾਸਨ ਦੇ ਵੱਲੋਂ ਕੀ ਕੁਝ ਕਿਹਾ ਗਿਆ ਹੈ ਇਸ ਘਟਨਾ ਤੇ?
ਦੇਖੋ, ਪ੍ਰਸ਼ਾਸਨ ਜਿਹੜਾ ਪੁਲਿਸ ਜਿਹੜੀ ਹੈਗੀ ਉਸਨੇ ਆਰੋਪੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਘਟਨਾ ਦੇ ਕੀ ਕਾਰਨ ਸਨ, ਇਹ ਇਨਵੈਸਟੀਗੇਟ ਕਰਨ ਤੋਂ ਬਾਅਦ ਹੀ ਪਤਾ ਚੱਲੇਗਾ। ਪੁਲਿਸ ਕੀ ਖੁਲਾਸਾ ਜਿਹੜਾ ਹੈਗਾ ਉਹ ਕਰਵਾ ਪਾਉਂਦੀ ਹੈ ਇਸ ਆਰੋਪੀ ਤੋਂ। ਪਰੰਤੂ ਜਿਸ ਤਰ੍ਹਾਂ ਦੇ ਨਾਲ ਤੁਸੀਂ ਕਿਹਾ ਕਿ ਲੋਕ ਜਿਹੜੇ ਹੈਗੇ ਨੇ ਆ ਜਾ ਰਹੇ ਨੇ ਸੜਕ ਦੇ ਉੱਤੇ, ਸਰੇਆਮ ਕੁੜੀ ਦਾ ਕਤਲ ਜਿਹੜਾ ਹੈਗਾ ਉਹ ਕੀਤਾ ਗਿਆ। ਇੱਥੇ ਇਹ ਗੱਲ ਜ਼ਰੂਰ ਹੈ ਕਿ ਇਸ ਤਰ੍ਹਾਂ ਦੇ ਵਾਕਿਆ ਜਿਹੜੇ ਹੈਗੇ ਨੇ, ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਹੈਗੀਆਂ ਨੇ, ਇਹ ਪਹਿਲੀ ਘਟਨਾ ਨਹੀਂ। ਜਦੋਂ ਲੋਕੀ ਤਮਾਸ਼ਾ ਦੇਖਦੇ ਰਹਿੰਦੇ ਨੇ ਜਾਂ ਫਿਰ ਲੋਕੀ ਜ਼ਰੂਰਤ ਪੈਣ ਤੇ ਕਿਸੇ ਦੀ ਮਦਦ ਨਹੀਂ ਕਰਦੇ, ਇਸ ਤਰ੍ਹਾਂ ਦੀਆਂ ਘਟਨਾਵਾਂ ਕਈ ਵਾਰ ਜਿਹੜਾ ਹੈਗਾ ਉਹ ਸਾਹਮਣੇ ਆਈਆਂ। ਤਾਂ ਦਿੱਲੀ ਦੇ ਵਿੱਚ ਵੀ ਇੱਕ ਕੁੜੀ ਨੂੰ ਇਸੇ ਤਰ੍ਹਾਂ ਦੇ ਨਾਲ ਕੁਝ ਸਮਾਂ ਪਹਿਲਾਂ ਹੀ ਕਤਲ ਕੀਤਾ ਗਿਆ ਸੀ। ਉਸ ਵੇਲੇ ਵੀ ਬਹੁਤ ਸਾਰੇ ਲੋਕ ਜਿਹੜੇ ਹੈਗੇ ਨੇ ਉਹ ਸਰੇਆਮ ਤਮਾਸ਼ਾ ਵੇਖ ਰਹੇ ਨੇ। ਕਿਹਾ ਜਾ ਸਕਦਾ ਹੈ ਕਿ ਕਾਨੂੰਨ ਵਿਵਸਥਾ ਜਿਹੜੀ ਹੈਗੀ ਹੈ ਉਹ ਤਾਂ ਲੱਚਰ ਹੈਗੀ ਹੀ ਹੈਗੀ ਹੈ, ਇਨਸਾਨੀਅਤ ਜਿਹੜੀ ਹੈਗੀ ਹੈ ਉਹ ਉਸ ਤੋਂ ਵੀ ਪਹਿਲਾਂ ਮਰ ਜਾਂਦੀ ਹੈ, ਕਿਉਂਕਿ ਜਿਹੜੇ ਲੋਕ ਉਸ ਵੇਲੇ ਘਟਨਾ ਦੇ ਥਾਂ ਤੇ ਮੌਜੂਦ ਨੇ ਜਾਂ ਫਿਰ ਦੇਖ ਰਹੇ ਨੇ ਤਮਾਸ਼ਾ, ਉਹਨਾਂ ਦੇ ਵਿੱਚੋਂ ਕਿਸੇ ਦੀ ਇਨਸਾਨੀਅਤ ਜਿਹੜੀ ਹੈਗੀ ਹੈ ਉਹ ਨਹੀਂ ਜਾਗਦੀ, ਕਿਉਂਕਿ ਤੇਜ਼ਧਾਰ ਹਥਿਆਰ ਨਾਲ ਉਸ ਕੁੜੀ ਦਾ ਕਤਲ ਕੀਤਾ ਜਾ ਰਿਹਾ ਹੈ। ਬੇਸ਼ੱਕ ਇੱਕ ਖੌਫ ਦਾ ਮਾਹੌਲ ਜਿਹੜਾ ਹੈਗਾ ਹੁੰਦਾ ਇਸ ਵੇਲੇ, ਪਰੰਤੂ ਇੰਨਾ ਵੀ ਜ਼ਰੂਰ ਹੈ ਕਿ ਜੇ ਕਈ ਲੋਕ ਜਿਹੜੇ ਹੈਗੇ ਨੇ ਜੇ ਉਹ ਇਕੱਠੇ ਹੋ ਕੇ ਵੱਡੇ ਤੋਂ ਵੱਡੇ ਅਪਰਾਧੀ ਨੂੰ ਕਾਬੂ ਕਰ ਸਕਦੇ ਨੇ, ਲੋਕਾਂ ਨੂੰ ਹਿੰਮਤ ਵੀ ਖੁਦ ਦਿਖਾਣੀ ਚਾਹੀਦੀ ਹੈ। ਇਸ ਤਰ੍ਹਾਂ ਦੀ ਘਟਨਾਵਾਂ ਦੇ ਨਜ਼ਰਾਂ ਦੇ ਸਾਹਮਣੇ ਹੁੰਦੀ ਹੈ ਤਾਂ ਹਿੰਮਤ ਜ਼ਰੂਰ ਦਿਖਾਣੀ ਪੈਂਦੀ ਹੈ, ਕਿਉਂਕਿ ਕਿਸੇ ਦੀ ਧੀ, ਕਿਸੇ ਦੀ ਭੈਣ ਦੇ ਨਾਲ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਹੈਗਾ।
ਜੀ ਤੇ ਕੁਲਵੀਰ, ਕੀ ਲੜਕੀ ਦੀ ਪਛਾਣ ਹੋ ਸਕੀ ਹੈ ਜਾਂ ਫਿਰ ਉਸਦੇ ਪਰਿਵਾਰ ਦੇ ਵੱਲੋਂ ਕੋਈ ਬਿਆਨ ਸਾਹਮਣੇ ਆਇਆ ਹੈ, ਉਹਨਾਂ ਦੇ ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ ਹੈ?
ਦੇਖੋ, ਕੀ ਕਾਰਨ ਨੇ, ਕੌਣ ਆਰੋਪੀ ਸੀ, ਇਸ ਦਾ ਖੁਲਾਸਾ ਪੁਲਿਸ ਕਰੇਗੀ, ਕਿਉਂਕਿ ਪੁਲਿਸ ਨੇ ਆਰੋਪੀ ਨੂੰ ਅਰੈਸਟ ਕਰ ਲਿੱਤਾ ਹੈ ਤੇ ਉਸ ਤੋਂ ਪੁੱਛਗਿੱਛ ਜਾਰੀ ਹੈ ਕਿ ਆਖਿਰ ਕੌਣ ਇਹ ਕੁੜੀ ਸੀ, ਕੀ ਉਹਦੇ ਨਾਲ ਰਿਲੇਸ਼ਨ ਸਨ ਜਾਂ ਫਿਰ ਕੀ ਉਹ ਕਿਸ ਤਰ੍ਹਾਂ ਦੇ ਨਾਲ ਉਸਨੂੰ ਜਾਣਦਾ ਸੀ ਜਾਂ ਨਹੀਂ ਜਾਣਦਾ ਸੀ, ਜਾਂ ਫਿਰ ਕਤਲ ਕਰਨ ਦੇ ਕੀ ਕਾਰਨ ਰਹੇ ਨੇ। ਇਹ ਸਾਰੀਆਂ ਗੱਲਾਂ ਦੀ ਪੜਚੋਲ ਕਰਕੇ ਪੁਲਿਸ ਜਿਹੜੀ ਹੈਗੀ ਹੈ ਉਹ ਜ਼ਰੂਰ ਕਿਤੇ ਨਾ ਕਿਤੇ ਆਪਣਾ ਪੱਖ ਜਿਹੜਾ ਹੈਗਾ ਇਸ ਘਟਨਾ ਦੇ ਉੱਤੇ ਰੱਖੇਗੀ, ਕਿਉਂਕਿ ਇੱਕ ਵੱਡੀ ਘਟਨਾ ਜਿਹੜੀ ਹੈਗੀ ਉਹ ਬਣ ਚੁੱਕੀ ਹੈ।
ਬਹੁਤ ਬਹੁਤ ਸ਼ੁਕਰੀਆ ਕੁਲਵੀਰ ਤੁਹਾਡਾ ਜਾਣਕਾਰੀ ਦੇਣ ਦੇ ਲਈ ਖਬਰ ਤੇ।